Punjab Haryana. ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Daily Post Punjab Haryana Himachal ਤੇ ਮੈਂ ਤੁਹਾਡੇ ਨਾਲ ਹਰਮਨ ਕੁਲਾਰ। ਭਾਰਤ ਅਤੇ ਪਾਕਿਸਤਾਨ ਵਿਚਾਲੇ ਹਾਲਾਂਕਿ ਸਰਹੱਦ ਜ਼ਰੂਰ ਬਣ ਗਈ, ਪਰ ਦਿਲਾਂ ਦੇ ਵਿਚਾਲੇ ਸਰਹੱਦ ਨਹੀਂ ਬਣ ਪਾਈ। ਬਹੁਤ ਸਾਰੇ ਅਜਿਹੇ ਪੰਜਾਬੀ ਨੇ ਜੋ ਭਾਰਤ ਤੋਂ ਪਾਕਿਸਤਾਨ ਜਾਂਦੇ ਨੇ, ਪਾਕਿਸਤਾਨ ਤੋਂ ਭਾਰਤ ਦਾ ਅੱਜ ਵੀ ਰੁਖ ਕਰਦੇ ਨੇ ਆਪਣੀਆਂ ਯਾਦਾਂ ਨੂੰ ਤਾਜ਼ੀਆਂ ਕਰਨ ਦੇ ਲਈ। ਕੁਝ ਅਜਿਹੇ ਹੀ ਨੇ ਅਹਿਮਦ ਖੁਰਸ਼ੀਦ। 92 ਸਾਲਾ ਅਹਿਮਦ ਖੁਰਸ਼ੀਦ ਭਾਰਤ ਯਾਨੀ ਕਿ ਪੰਜਾਬ ਆਪਣੇ ਗੁਰਦਾਸਪੁਰ ਦੇ ਵਿੱਚ ਮਚਰਾਏ ਪਿੰਡ ਵਾਪਸ ਆਏ ਨੇ ਆਪਣੇ ਬਚਪਨ ਦੀਆਂ ਯਾਦਾਂ ਸਾਂਝੀਆਂ ਕਰਨ ਦੇ ਲਈ ਤੇ 77 ਸਾਲ ਬਾਅਦ ਇਹ ਆਏ ਨੇ। ਉਦੋਂ ਸਿਰਫ ਮਹਿਜ਼ ਇਹ 16 ਸਾਲਾਂ ਦੇ ਸੀਗੇ ਜਦੋਂ ਇਹ ਗੁਰਦਾਸਪੁਰ ਤੋਂ ਉਧਰ ਉਹਨਾਂ ਨੂੰ ਜਾਣਾ ਪਿਆ ਵੰਡ ਦੇ ਦੌਰਾਨ, ਪਰ ਦਿਲਾਂ ਦੇ ਵਿੱਚ ਵੰਡ ਨਹੀਂ ਪਈ। ਅੱਜ ਵੀ ਜਦੋਂ ਉਹ ਦੋਸਤਾਂ ਦੇ ਨਾਲ ਮਿਲ ਰਹੇ ਨੇ, ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦੀਆਂ ਅੱਖਾਂ ਕਿੱਦਾਂ ਭਰੀਆਂ ਹੋਈਆਂ ਨੇ। ਸੋ ਜਿਹੜੀਆਂ ਯਾਦਾਂ ਨੇ, ਉਹ ਜਿਹੜੀਆਂ ਮੋਹ ਦੀਆਂ ਤੰਦਾਂ ਨੇ, ਉਹ ਨਹੀਂ ਟੁੱਟੀਆਂ। ਸੋ ਜਿਹੜੀਆਂ ਯਾਦਾਂ ਨੇ ਕਿਵੇਂ ਅੱਖਾਂ 'ਚੋਂ ਹੰਝੂ ਬਣ ਕੇ ਛਲਕ ਰਹੀਆਂ ਨੇ ਤੇ ਖੁਸ਼ੀ ਵੀ ਹੋ ਰਹੀ ਹੈ, ਖੁਸ਼ੀ ਦਾ ਪ੍ਰਗਟਾਵਾ ਵੀ ਕਰ ਰਹੇ ਨੇ। ਪੂਰੇ ਪਿੰਡ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਸ਼ਨ ਦਾ ਮਾਹੌਲ ਹੈ ਤੇ ਜਦੋਂ ਪਾਣੀ ਵੀ ਉਹ ਪੀਂਦੇ ਨੇ ਤੇ ਉਹ ਕਹਿੰਦੇ ਨੇ ਕਿ ਇਹ ਪਾਣੀ ਵੀ ਉਹਨਾਂ ਦੇ ਲਈ ਦੁੱਧ ਤੋਂ ਘੱਟ ਨਹੀਂ ਹੈ, ਦੁੱਧ ਵਰਗਾ, ਯਾਨੀ ਕਿ ਅੰਮ੍ਰਿਤ ਵਰਗਾ ਹੈ, ਕਿਉਂਕਿ ਅੱਜ ਉਹ ਆਪਣੀ ਮਾਂ ਕੋਲ ਆਏ ਨੇ, ਮਾਂ ਦੀ ਧਰਤੀ ਤੇ ਵਾਪਸ ਆਏ ਨੇ ਤੇ ਉਹ ਮਾਂ ਦੀ ਨਿੱਘੀ ਗੋਦੀ ਵਰਗਾ ਉਹਨਾਂ ਨੂੰ ਮਹਿਸੂਸ ਹੁੰਦਾ ਹੈ। ਸੋ Daily Post Punjab Haryana Himachal ਇਹ ਅਪੀਲ ਕਰਦਾ ਹੈ ਕਿ ਵੱਧ ਤੋਂ ਵੱਧ ਖੁੱਲ੍ਹੇ ਦਿਲ ਦੇ ਨਾਲ ਪਾਕਿਸਤਾਨ ਸਰਕਾਰ ਨੂੰ ਵੀਜ਼ਾ ਦੇਣਾ ਚਾਹੀਦਾ ਹੈ ਤਾਂ ਕਿ ਜਿਹੜੇ ਅਜਿਹੇ ਪੰਜਾਬੀ ਨੇ ਕਿਤੇ ਨਾ ਕਿਤੇ ਜਿਹੜਾ ਆਪਣਾ ਉਹਨਾਂ ਦਾ ਬਚਪਨ ਹੈ ਪੰਜਾਬ ਦੀਆਂ ਗਲੀਆਂ ਦੇ ਵਿੱਚ ਉਦੋਂ ਗੁਆਚ ਗਿਆ ਸੀ ਤੇ ਉਹਨਾਂ ਨੂੰ ਜਾਣਾ ਪਿਆ ਸੀ, ਤੇ ਉਹ ਮੁੜ ਐਦਾਂ ਹੀ ਆ ਕੇ ਆਪਣੀਆਂ ਯਾਦਾਂ ਤਾਜ਼ੀਆਂ ਕਰ ਸਕਣ ਤੇ ਜਿਹੜੀ ਇੱਕ ਏਕਤਾ ਦੀ ਮਿਸਾਲ ਹੁੰਦੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Daily Post Punjab Haryana Himachal ਤੇ ਮੈਂ ਤੁਹਾਡੇ ਨਾਲ ਹਰਮਨ ਕੁਲਾਰ। ਭਾਰਤ ਅਤੇ ਪਾਕਿਸਤਾਨ ਵਿਚਾਲੇ ਹਾਲਾਂਕਿ ਸਰਹੱਦ ਜ਼ਰੂਰ ਬਣ ਗਈ, ਪਰ ਦਿਲਾਂ ਦੇ ਵਿਚਾਲੇ ਸਰਹੱਦ ਨਹੀਂ ਬਣ ਪਾਈ। ਬਹੁਤ ਸਾਰੇ ਅਜਿਹੇ ਪੰਜਾਬੀ ਨੇ ਜੋ ਭਾਰਤ ਤੋਂ ਪਾਕਿਸਤਾਨ ਜਾਂਦੇ ਨੇ, ਪਾਕਿਸਤਾਨ ਤੋਂ ਭਾਰਤ ਦਾ ਅੱਜ ਵੀ ਰੁਖ ਕਰਦੇ ਨੇ ਆਪਣੀਆਂ ਯਾਦਾਂ ਨੂੰ ਤਾਜ਼ੀਆਂ ਕਰਨ ਦੇ ਲਈ। ਕੁਝ ਅਜਿਹੇ ਹੀ ਨੇ ਅਹਿਮਦ ਖੁਰਸ਼ੀਦ। 92 ਸਾਲਾ ਅਹਿਮਦ ਖੁਰਸ਼ੀਦ ਭਾਰਤ ਯਾਨੀ ਕਿ ਪੰਜਾਬ ਆਪਣੇ ਗੁਰਦਾਸਪੁਰ ਦੇ ਵਿੱਚ ਮਚਰਾਏ ਪਿੰਡ ਵਾਪਸ ਆਏ ਨੇ ਆਪਣੇ ਬਚਪਨ ਦੀਆਂ ਯਾਦਾਂ ਸਾਂਝੀਆਂ ਕਰਨ ਦੇ ਲਈ ਤੇ 77 ਸਾਲ ਬਾਅਦ ਇਹ ਆਏ ਨੇ। ਉਦੋਂ ਸਿਰਫ ਮਹਿਜ਼ ਇਹ 16 ਸਾਲਾਂ ਦੇ ਸੀਗੇ ਜਦੋਂ ਇਹ ਗੁਰਦਾਸਪੁਰ ਤੋਂ ਉਧਰ ਉਹਨਾਂ ਨੂੰ ਜਾਣਾ ਪਿਆ ਵੰਡ ਦੇ ਦੌਰਾਨ, ਪਰ ਦਿਲਾਂ ਦੇ ਵਿੱਚ ਵੰਡ ਨਹੀਂ ਪਈ।
ਅੱਜ ਵੀ ਜਦੋਂ ਉਹ ਦੋਸਤਾਂ ਦੇ ਨਾਲ ਮਿਲ ਰਹੇ ਨੇ, ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦੀਆਂ ਅੱਖਾਂ ਕਿੱਦਾਂ ਭਰੀਆਂ ਹੋਈਆਂ ਨੇ। ਸੋ ਜਿਹੜੀਆਂ ਯਾਦਾਂ ਨੇ, ਉਹ ਜਿਹੜੀਆਂ ਮੋਹ ਦੀਆਂ ਤੰਦਾਂ ਨੇ, ਉਹ ਨਹੀਂ ਟੁੱਟੀਆਂ। ਸੋ ਜਿਹੜੀਆਂ ਯਾਦਾਂ ਨੇ ਕਿਵੇਂ ਅੱਖਾਂ 'ਚੋਂ ਹੰਝੂ ਬਣ ਕੇ ਛਲਕ ਰਹੀਆਂ ਨੇ ਤੇ ਖੁਸ਼ੀ ਵੀ ਹੋ ਰਹੀ ਹੈ, ਖੁਸ਼ੀ ਦਾ ਪ੍ਰਗਟਾਵਾ ਵੀ ਕਰ ਰਹੇ ਨੇ। ਪੂਰੇ ਪਿੰਡ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਸ਼ਨ ਦਾ ਮਾਹੌਲ ਹੈ ਤੇ ਜਦੋਂ ਪਾਣੀ ਵੀ ਉਹ ਪੀਂਦੇ ਨੇ ਤੇ ਉਹ ਕਹਿੰਦੇ ਨੇ ਕਿ ਇਹ ਪਾਣੀ ਵੀ ਉਹਨਾਂ ਦੇ ਲਈ ਦੁੱਧ ਤੋਂ ਘੱਟ ਨਹੀਂ ਹੈ, ਦੁੱਧ ਵਰਗਾ, ਯਾਨੀ ਕਿ ਅੰਮ੍ਰਿਤ ਵਰਗਾ ਹੈ, ਕਿਉਂਕਿ ਅੱਜ ਉਹ ਆਪਣੀ ਮਾਂ ਕੋਲ ਆਏ ਨੇ, ਮਾਂ ਦੀ ਧਰਤੀ ਤੇ ਵਾਪਸ ਆਏ ਨੇ ਤੇ ਉਹ ਮਾਂ ਦੀ ਨਿੱਘੀ ਗੋਦੀ ਵਰਗਾ ਉਹਨਾਂ ਨੂੰ ਮਹਿਸੂਸ ਹੁੰਦਾ ਹੈ। ਸੋ Daily Post Punjab Haryana Himachal ਇਹ ਅਪੀਲ ਕਰਦਾ ਹੈ ਕਿ ਵੱਧ ਤੋਂ ਵੱਧ ਖੁੱਲ੍ਹੇ ਦਿਲ ਦੇ ਨਾਲ ਪਾਕਿਸਤਾਨ ਸਰਕਾਰ ਨੂੰ ਵੀਜ਼ਾ ਦੇਣਾ ਚਾਹੀਦਾ ਹੈ, ਤਾਂ ਕਿ ਜਿਹੜੇ ਅਜਿਹੇ ਪੰਜਾਬੀ ਨੇ ਕਿਤੇ ਨਾ ਕਿਤੇ ਜਿਹੜਾ ਆਪਣਾ ਉਹਨਾਂ ਦਾ ਬਚਪਨ ਹੈ ਪੰਜਾਬ ਦੀਆਂ ਗਲੀਆਂ ਦੇ ਵਿੱਚ ਉਦੋਂ ਗੁਆਚ ਗਿਆ ਸੀ ਤੇ ਉਹਨਾਂ ਨੂੰ ਜਾਣਾ ਪਿਆ ਸੀ, ਤੇ ਉਹ ਮੁੜ ਐਦਾਂ ਹੀ ਆ ਕੇ ਆਪਣੀਆਂ ਯਾਦਾਂ ਤਾਜ਼ੀਆਂ ਕਰ ਸਕਣ ਤੇ ਜਿਹੜੀ ਇੱਕ ਏਕਤਾ ਦੀ ਮਿਸਾਲ ਹੁੰਦੀ ਹੈ ਉਹ ਇਸੇ ਤਰ੍ਹਾਂ ਹੀ ਉਹ ਪੈਦਾ ਕਰਦੇ ਰਹਿਣ।
ਹਾਂ, ਤੇ ਮੈਂ ਪਿੰਡ 'ਚ ਪਹੁੰਚ ਗਿਆ।
ਹਾਂ।
ਹਾਂ।
ਕਿੰਨੀ ਕੁ ਖੁਸ਼ੀ ਹੋਈ?
ਤੇ ਬਹੁਤ ਖੁਸ਼ੀ ਹੋਈ ਆ।
ਹਾਂ।
ਸਾਰਾ ਪਿੰਡ ਹੀ ਖੁਸ਼ ਵਾ ਤੇ ਮੇਰਾ ਵੀ ਖੁਸ਼, ਮੈਂ ਵੀ ਖੁਸ਼ ਹਾਂ। ਹਾਂ, ਮੈਂ ਧਰਤੀ ਵੇਖ ਲਈ, ਹਾਂ, ਚੌਂਕ ਵੇਖਣਾ ਸੀ ਇਹ ਵੀ ਵੇਖ ਲਿਆ। ਆਹ ਖਾਨਕਾਹ ਵੇਖਣੀ ਸੀ ਉਹ ਵੀ ਵੇਖ ਲਈ। ਹਾਂ, ਅੱਗੋਂ ਮੈਂ ਹੁਣ ਇੱਧਰ ਨੂੰ ਜਾਣਾ।
ਘਰ ਆਪਣੇ ਆਪਣੇ ਘਰ ਜਾਣਾ?
ਹਾਂ।
ਓਕੇ ਓਕੇ, ਲੈ ਕੇ ਚੱਲਦੇ ਆ।
ਕਹਿੰਦੇ ਕੌਡੀ ਖੇਡਦੇ ਰਹੇ ਹੋ?
ਕੌਡੀ, ਘੋਲ, ਵੱਟਾ, ਦੌੜ। 12 ਮੀਲ ਮੈਂ ਜਾ ਭੱਜਦਾ ਸੀ ਇੱਥੋਂ ਬਟਾਲਿਓਂ ਹੋ ਕੇ 12 ਮੀਲਾਂ ਦੇ ਵਿੱਚ ਫਿਰ ਮੈਂ ਸਾਹ ਲੈਂਦਾ ਸੀ। ਫਿਰ ਮੈਂ ਆਣ ਕੇ ਨਾਸ਼ਤਾ ਕਰਦਾ ਸੀ।
ਆਪਣਾ ਪਿੱਛੇ ਕਿਹੜਾ ਪਿੰਡ ਆ ਜੀ ਪਾਕਿਸਤਾਨ 'ਚ?
ਪਾਕਿਸਤਾਨ 'ਚ?
ਹਾਂ।
ਭਲੇਰ।
ਤਹਿਸੀਲ ਜਿਹੜਾ ਕਿਹੜਾ?
ਸਾਂਗਰੇ ਦੇ ਲਾਗੇ।
ਅੱਛਾ ਜੀ।
ਨਨਕਾਣਾ ਸਾਡਾ ਜ਼ਿਲ੍ਹਾ, ਅੱਗੇ ਸ਼ੇਖੂਪੁਰ ਸੀ।
ਜੀ ਜੀ।
ਇਹ ਜ਼ਮੀਨ ਜਿਹੜੀ ਹੈ ਇਹਦੇ ਨਾਲ ਰਲਦੀ ਕੋਈ ਸ਼ੈ ਨਹੀਂ। ਇਹ ਜ਼ਮੀਨ ਸਭ ਤੋਂ ਹਰ ਜ਼ਿਲ੍ਹੇ ਦੇ ਵਿੱਚੋਂ ਇਹ ਅੱਵਲ ਦਰਜਾ ਹੈ, ਪਹਿਲੇ ਨੰਬਰ 'ਤੇ। ਹਾਂ।
ਪਾਣੀ ਕਿੱਦਾਂ ਦਾ ਲੱਗਾ ਫਿਰ ਇੱਥੋਂ ਦਾ?
ਪਾਣੀ ਦੀ ਮੈਨੂੰ ਤਾਂ ਦੁੱਧ ਹੀ ਮੈਂ ਤਾਂ ਪੀ ਲਿਆ। ਹਾਂ।
ਠੀਕ ਹੈ।
ਮੈਂ ਇੱਕ ਗਲਾਸ ਵੱਧ ਪੀਤਾ।
ਠੀਕ ਹੈ।
ਤੇ ਮੈਂ ਅੱਲਾ ਅੱਗੇ ਦੁਆ ਕੀਤੀ ਵੀ ਵਾਹ ਉਹ ਮਾਲਕਾ, ਉਹ ਮੈਨੂੰ ਇਹ ਪਾਣੀ ਮੇਰੇ ਨਸੀਬਾਂ 'ਚ ਸੀ, ਮੈਂ ਆਣ ਕੇ ਪੀ ਲਿਆ। 80-90 ਸਾਲ ਬਾਅਦ ਮੈਂ ਆਇਆ।
ਸਭ ਕੁਝ ਮੈਂ ਵੇਖ ਕੇ ਬਹੁਤ ਬਾਪੂ ਜੀ ਖੁਸ਼ ਹੋਇਆ, ਕਿਉਂਕਿ ਅਸੀਂ ਪਹਿਲਾਂ ਇਹਨਾਂ ਨੂੰ ਮਿਲੇ ਹਾਂ। ਇਹ ਕਰਕੇ ਇਹਨਾਂ ਦੀ ਤਮੰਨਾ ਸੀ ਕਿ ਮੈਂ ਆਪਣੇ ਪਿੰਡ 'ਚ ਜਾਵਾਂ ਤੇ ਅਸੀਂ ਖਾਹਿਸ਼ ਰੱਖੀ ਵੀ ਬਾਪੂ ਜੀ ਤੁਹਾਨੂੰ ਜ਼ਰੂਰ ਖੜਾਂਗੇ, ਤੇ ਉਹ ਮਹਾਰਾਜ ਨੇ ਕਿਰਪਾ ਕੀਤੀ ਹੈ, ਇਹ ਸਾਡੇ ਪਿੰਡ ਆਏ ਨੇ, ਆਪਣੇ ਪਿੰਡ ਆਏ ਨੇ ਤੇ ਆਪਣੇ ਪਿੰਡ ਆਣ ਕੇ ਬਹੁਤ ਖੁਸ਼ ਹੋਏ ਨੇ। ਤੇ ਅਸੀਂ ਅਸੀਂ ਨਨਕਾਣਾ ਸਾਹਿਬ ਮਿਲੇ ਸੀ ਇਹਨਾਂ ਨੂੰ।
ਤੁਸੀਂ ਪਹਿਲੀ ਵਾਰ ਕਿੱਥੇ ਮਿਲੇ ਸੀ? ਠੀਕ ਹੈ।
ਉੱਥੇ ਸਾਨੂੰ ਮਿਲ ਕੇ ਨਾ ਬਹੁਤ ਇੱਜ਼ਤ ਮਾਣ ਦਿੱਤਾ ਇਹਨਾਂ ਵਿਦ ਪਰਿਵਾਰ, ਇਕੱਲੇ ਨਹੀਂ, ਵਿਦ ਪਰਿਵਾਰ ਨੇ ਦਿੱਤਾ ਇੱਜ਼ਤ ਮਾਣ ਤੇ ਅਸੀਂ ਵੀ ਪਰਿਵਾਰਾਂ ਸਮੇਤ ਹੀ ਇਹਨਾਂ ਦਾ ਇੱਜ਼ਤ ਮਾਣ ਕਰਨ ਡਏ ਹਾਂ।
ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ?
ਸਰਕਾਰਾਂ ਨੂੰ ਕਹਿੰਦੇ ਆ ਵੀ ਜਿਹੜੇ ਵਡੇਰੀ ਉਮਰ ਦੇ 60 ਸਾਲ ਤੋਂ ਉਤਾਂਹ ਨੇ, ਉਹਨਾਂ ਹੁਣ ਕਿਹੜੇ CID ਲੈ ਲੈਣੀ ਹੈ, ਉਹਨਾਂ ਤੇ ਆਮ ਜਾਣ ਦੇਣਾ, ਖੁੱਲ੍ਹੇ ਆਮ ਜਾਣ ਦੇਣਾ ਚਾਹੀਦਾ।
ਤੇ ਉਹ ਮੇਰੇ ਭਾਈ ਸਾਹਿਬ ਜਿਹੜੇ ਦੂਸਰੇ ਜਿਹੜੇ ਨੰਬਰਦਾਰ ਆ ਇਸ ਵੇਲੇ ਮੌਜੂਦਾ ਪਿੰਡ ਦੇ, ਉਹ ਗਏ ਪਾਕਿਸਤਾਨ ਤੇ ਉਹਨਾਂ ਨੂੰ ਇਹਨਾਂ ਦੇ ਸੱਜਣ ਮਿਲੇ। ਜਦੋਂ ਪੁੱਛਿਆ ਤੁਹਾਡਾ ਜ਼ਿਲ੍ਹਾ ਕਿਹੜਾ, ਉਹਨਾਂ ਕਿਹਾ ਜੀ ਗੁਰਦਾਸਪੁਰ। ਗੁਰਦਾਸਪੁਰ 'ਚ ਕਿਹੜਾ? ਉਹਨਾਂ ਕਿਹਾ ਤਹਿਸੀਲ ਬਟਾਲਾ ਤੇ ਪਿੰਡ ਮਚਰਾਵਾਂ। ਜਦੋਂ ਇਹਨਾਂ ਦੇ ਕੰਨ 'ਚ ਆਵਾਜ਼ ਪਈ ਵੀ ਪਿੰਡ ਮਚਰਾਵਾਂ ਦੀ, ਇਹਨਾਂ ਨੇ ਤੇ ਉਹਨਾਂ ਨੂੰ ਮਤਲਬ ਜੱਫੀਆਂ ਪਾਈਆਂ ਤੇ ਮਿਲੇ ਤੇ ਮਤਲਬ ਜਾਣੀ ਕਿ ਜਿਵੇਂ ਪੁੱਤ ਭਤੀਜੇ ਮਿਲੇ ਹੁੰਦੇ ਆ। ਤੇ ਫਿਰ ਇਹਨਾਂ ਨਾਲ ਗੱਲਬਾਤ ਹੋਣ ਲੱਗ ਪਈ। ਫਿਰ ਇਹਨਾਂ ਨੇ ਸਾਨੂੰ ਕਿਹਾ ਵੀ ਕਿਸੇ ਤਰੀਕੇ ਨਾਲ ਨਾ, ਮਤਲਬ ਜੇ ਤੁਸੀਂ ਮੈਨੂੰ ਮਚਰਾਵਾਂ ਵਿਖਾ ਦਿਓ ਤਾਂ ਸਮਝ ਲਓ ਮੇਰਾ ਹੱਜ ਹੋ ਜਾਊਗਾ, ਕਿਉਂਕਿ ਮੱਕਾ ਮਦੀਨਾ ਜਿਵੇਂ ਮੁਸਲਮਾਨ ਭਾਈਚਾਰੇ ਵਾਸਤੇ ਬੜਾ ਅਹਿਮੀਅਤ ਰੱਖਦਾ ਆ। ਤੇ ਆਂਹਦੇ ਵੀ ਸਾਡੇ ਵਾਸਤੇ ਮਚਰਾਵਾਂ ਹੱਜ ਦੇ ਬਰਾਬਰ ਆ। ਤੇ ਅਸੀਂ ਕੋਸ਼ਿਸ਼ ਨਿਰੰਤਰ ਜਾਰੀ ਰੱਖੀ। ਲਾਸਟ ਈਅਰ ਵੀ ਇਹਨਾਂ ਦਾ ਵੀਜ਼ਾ ਅਪਲਾਈ ਕੀਤਾ ਸੀ, ਪਰ ਕਿਸੇ ਕਾਰਨ ਨਾ ਵੀਜ਼ਾ ਲੱਗ ਸਕਿਆ। ਤੇ ਇਸ ਵਾਰੀ ਫਿਰ ਦੁਬਾਰਾ ਰੀਟਰਾਈ ਕੀਤੀ ਤੇ ਬਾਕੀ ਇਹਨਾਂ ਦਾ ਦਾਣਾ ਪਾਣੀ ਕਰਮਾਂ 'ਚ ਸੀਗਾ, ਤੁਹਾਡਾ ਸਾਰੇ ਸੱਜਣਾਂ ਦਾ ਮੇਲ ਮਿਲਾਪ ਹੋਣਾ ਸੀ ਤੇ ਇਹਨਾਂ ਨੂੰ ਐਰਕੀ ਸਰਕਾਰ ਨੇ ਵੀਜ਼ਾ ਦਿੱਤਾ।
ਜਦੋਂ ਪਿੰਡ ਪਹੁੰਚੇ ਨੇ, ਪਹਿਲੀ ਇਹਨਾਂ ਦੇ ਮੂੰਹੋਂ ਕਿਹੜੀ ਗੱਲ ਨਿਕਲੀ ਜਿਹੜੀ ਤੁਹਾਨੂੰ ਚੁਭੀ ਹੋਵੇ ਦਿਲ ਨੂੰ?
ਜਦੋਂ ਅਸੀਂ ਪਿੰਡ ਆਪਣੇ ਘਰ ਆਏ ਹਾਂ ਕੱਲ੍ਹ ਸ਼ਾਮੀਂ, ਤੇ ਅਸੀਂ ਰੋਡ 'ਤੇ ਹੀ ਕਾਰ ਖਿਲਾਰਤੀ ਤੇ ਸਭ ਤੋਂ ਪਹਿਲਾਂ ਜਦੋਂ ਬਾਪੂ ਕਾਰ 'ਚੋਂ ਉਤਰਿਆ, ਪੈਰ ਰੱਖਿਆ ਤੇ ਇਹਨੇ ਲਾ ਕੇ ਧਰਤੀ ਨੂੰ ਪੈਰ ਆਪਣੇ ਹੱਥ ਤੇ ਜਦੋਂ ਚੁੰਮਿਆ ਤੇ ਆਂਹਦਾ ਵੀ ਅੱਜ ਮੈਂ ਸਾਊਦੀ ਅਰਬ ਆਇਆ ਹਾਂ। ਤੇ then ਜਦੋਂ ਘਰ ਗਏ, ਇਹਨਾਂ ਨੂੰ ਪਾਣੀ ਦਿੱਤਾ ਤੇ ਮੈਂ ਕਿਹਾ ਲਓ ਬਜ਼ੁਰਗੋ ਪਾਣੀ ਪੀ ਲਓ। ਕਹਿੰਦੇ ਯਾਰਾ ਕਹਿਣ ਨੂੰ ਤੇ ਪਾਣੀ ਆ, ਪਰ ਇਹ ਦੁੱਧ ਤੋਂ ਵੱਧ ਆ, ਵੀ ਮਚਰਾਵਾਂ ਦਾ ਜਿਹੜਾ ਪਾਣੀ ਵੀ ਮੈਨੂੰ ਦੁੱਧ ਵਰਗਾ ਲੱਗਦਾ ਆ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Daily Post Punjab Haryana Himachal ਤੇ ਮੈਂ ਤੁਹਾਡੇ ਨਾਲ ਹਰਮਨ ਕੁਲਾਰ। ਭਾਰਤ ਅਤੇ ਪਾਕਿਸਤਾਨ ਵਿਚਾਲੇ ਹਾਲਾਂਕਿ ਸਰਹੱਦ ਜ਼ਰੂਰ ਬਣ ਗਈ, ਪਰ ਦਿਲਾਂ ਦੇ ਵਿਚਾਲੇ ਸਰਹੱਦ ਨਹੀਂ ਬਣ ਪਾਈ। ਬਹੁਤ ਸਾਰੇ ਅਜਿਹੇ ਪੰਜਾਬੀ ਨੇ ਜੋ ਭਾਰਤ ਤੋਂ ਪਾਕਿਸਤਾਨ ਜਾਂਦੇ ਨੇ, ਪਾਕਿਸਤਾਨ ਤੋਂ ਭਾਰਤ ਦਾ ਅੱਜ ਵੀ ਰੁਖ ਕਰਦੇ ਨੇ ਆਪਣੀਆਂ ਯਾਦਾਂ ਨੂੰ ਤਾਜ਼ੀਆਂ ਕਰਨ ਦੇ ਲਈ। ਕੁਝ ਅਜਿਹੇ ਹੀ ਨੇ ਅਹਿਮਦ ਖੁਰਸ਼ੀਦ। 92 ਸਾਲਾਂ ਅਹਿਮਦ ਖੁਰਸ਼ੀਦ ਭਾਰਤ ਯਾਨੀ ਕਿ ਪੰਜਾਬ ਆਪਣੇ ਗੁਰਦਾਸਪੁਰ ਦੇ ਵਿੱਚ ਮਚਰਾਏ ਪਿੰਡ ਵਾਪਸ ਆਏ ਨੇ ਆਪਣੇ ਬਚਪਨ ਦੀਆਂ ਯਾਦਾਂ ਸਾਂਝੀਆਂ ਕਰਨ ਦੇ ਲਈ। ਤੇ 77 ਸਾਲ ਬਾਅਦ ਇਹ ਆਏ ਨੇ। ਉਦੋਂ ਸਿਰਫ ਮਹਿਜ਼ ਇਹ 16 ਸਾਲਾਂ ਦੇ ਸੀਗੇ ਜਦੋਂ ਇਹ ਗੁਰਦਾਸਪੁਰ ਤੋਂ ਉੱਧਰ ਉਹਨਾਂ ਨੂੰ ਜਾਣਾ ਪਿਆ ਵੰਡ ਦੇ ਦੌਰਾਨ, ਪਰ ਦਿਲਾਂ ਦੇ ਵਿੱਚ ਵੰਡ ਨਹੀਂ ਪਈ। ਅੱਜ ਵੀ ਜਦੋਂ ਉਹ ਦੋਸਤਾਂ ਦੇ ਨਾਲ ਮਿਲ ਰਹੇ ਨੇ, ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦੀਆਂ ਅੱਖਾਂ ਕਿੱਦਾਂ ਭਰੀਆਂ ਹੋਈਆਂ ਨੇ। ਸੋ ਜਿਹੜੀਆਂ ਯਾਦਾਂ ਨੇ, ਉਹ ਜਿਹੜੀਆਂ ਮੋਹ ਦੀਆਂ ਤੰਦਾਂ ਨੇ, ਉਹ ਨਹੀਂ ਟੁੱਟੀਆਂ। ਸੋ ਜਿਹੜੀਆਂ ਯਾਦਾਂ ਨੇ ਕਿਵੇਂ ਅੱਖਾਂ 'ਚੋਂ ਹੰਝੂ ਬਣ ਕੇ ਛਲਕ ਰਹੀਆਂ ਨੇ ਤੇ ਖੁਸ਼ੀ ਵੀ ਹੋ ਰਹੀ ਹੈ, ਖੁਸ਼ੀ ਦਾ ਪ੍ਰਗਟਾਵਾ ਵੀ ਕਰ ਰਹੇ ਨੇ। ਪੂਰੇ ਪਿੰਡ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਸ਼ਨ ਦਾ ਮਾਹੌਲ ਹੈ। ਤੇ ਜਦੋਂ ਪਾਣੀ ਵੀ ਉਹ ਪੀਂਦੇ ਨੇ ਤੇ ਉਹ ਕਹਿੰਦੇ ਨੇ ਕਿ ਇਹ ਪਾਣੀ ਵੀ ਉਹਨਾਂ ਦੇ ਲਈ ਦੁੱਧ ਤੋਂ ਘੱਟ ਨਹੀਂ ਹੈ, ਦੁੱਧ ਵਰਗਾ ਹੈ, ਯਾਨੀ ਕਿ ਅੰਮ੍ਰਿਤ ਵਰਗਾ ਹੈ, ਕਿਉਂਕਿ ਅੱਜ ਉਹ ਆਪਣੀ ਮਾਂ ਕੋਲ ਆਏ ਨੇ, ਮਾਂ ਦੀ ਧਰਤੀ ਤੇ ਵਾਪਸ ਆਏ ਨੇ ਤੇ ਉਹ ਮਾਂ ਦੀ ਨਿੱਘੀ ਗੋਦੀ ਵਰਗਾ ਉਹਨਾਂ ਨੂੰ ਮਹਿਸੂਸ ਹੁੰਦਾ ਹੈ।
ਸੋ Daily Post Punjab Haryana Himachal ਇਹ ਅਪੀਲ ਕਰਦਾ ਹੈ ਕਿ ਵੱਧ ਤੋਂ ਵੱਧ ਖੁੱਲ੍ਹੇ ਦਿਲ ਦੇ ਨਾਲ ਪਾਕਿਸਤਾਨ ਸਰਕਾਰ ਨੂੰ ਵੀਜ਼ਾ ਦੇਣਾ ਚਾਹੀਦਾ ਹੈ, ਤਾਂ ਕਿ ਜਿਹੜੇ ਅਜਿਹੇ ਪੰਜਾਬੀ ਨੇ ਕਿਤੇ ਨਾ ਕਿਤੇ ਜਿਹੜਾ ਆਪਣਾ ਉਹਨਾਂ ਦਾ ਬਚਪਨ ਹੈ ਪੰਜਾਬ ਦੀਆਂ ਗਲੀਆਂ ਦੇ ਵਿੱਚ ਉਦੋਂ ਗੁਆਚ ਗਿਆ ਸੀ ਤੇ ਉਹਨਾਂ ਨੂੰ ਜਾਣਾ ਪਿਆ ਸੀ, ਤੇ ਉਹ ਮੁੜ ਐਦਾਂ ਹੀ ਆ ਕੇ ਆਪਣੀਆਂ ਯਾਦਾਂ ਤਾਜ਼ੀਆਂ ਕਰ ਸਕਣ ਤੇ ਜਿਹੜੀ ਇੱਕ ਏਕਤਾ ਦੀ ਮਿਸਾਲ ਹੁੰਦੀ ਹੈ ਉਹ ਇਸੇ ਤਰ੍ਹਾਂ ਹੀ ਉਹ ਪੈਦਾ ਕਰਦੇ ਰਹਿਣ।
ਹਾਂ, ਤੇ ਮੈਂ ਪਿੰਡ 'ਚ ਪਹੁੰਚ ਗਿਆ।
ਹਾਂ। ਹਾਂ। ਕਿੰਨੀ ਕੁ ਖੁਸ਼ੀ ਹੋਈ?
ਤੇ ਬਹੁਤ ਖੁਸ਼ੀ ਹੋਈ ਆ। ਹਾਂ। ਸਾਰਾ ਪਿੰਡ ਹੀ ਖੁਸ਼ ਵਾ। ਤੇ ਮੇਰਾ ਵੀ ਖੁਸ਼, ਮੈਂ ਵੀ ਖੁਸ਼ ਹਾਂ। ਹਾਂ, ਮੈਂ ਧਰਤੀ ਵੇਖ ਲਈ। ਹਾਂ, ਚੌਂਕ ਵੇਖਣਾ ਸੀ, ਇਹ ਵੀ ਵੇਖ ਲਿਆ। ਆਹ ਖਾਨਕਾਹ ਵੇਖਣੀ ਸੀ, ਉਹ ਵੀ ਵੇਖ ਲਈ। ਹਾਂ, ਅੱਗੋਂ ਮੈਂ ਹੁਣ ਇੱਧਰ ਨੂੰ ਜਾਣਾ।
ਘਰ ਆਪਣੇ? ਆਪਣੇ ਘਰ ਜਾਣਾ?
ਹਾਂ।
ਓਕੇ, ਓਕੇ, ਲے ਕੇ ਚੱਲਦੇ ਆਂ।
ਕਹਿੰਦੇ ਕੌਡੀ ਖੇਡਦੇ ਰਹੇ ਹੋ?
ਕਬੱਡੀ, ਘੋਲ, ਵੱਟਾ, ਦੌੜ। 12 ਮੀਲ ਮੈਂ ਜਾ ਭੱਜਦਾ ਸੀ ਇੱਥੋਂ। ਬਟਾਲਿਓਂ ਹੋ ਕੇ 12 ਮੀਲਾਂ ਦੇ ਵਿੱਚ ਫਿਰ ਮੈਂ ਸਾਹ ਲੈਂਦਾ ਸੀ। ਫਿਰ ਮੈਂ ਆਣ ਕੇ ਨਾਸ਼ਤਾ ਕਰਦਾ ਸੀ।
ਆਪਣਾ ਪਿੱਛੇ ਕਿਹੜਾ ਪਿੰਡ ਆ ਜੀ ਪਾਕਿਸਤਾਨ 'ਚ?
ਪਾਕਿਸਤਾਨ 'ਚ?
ਹਾਂ।
ਭਲੇਰ।
ਤਹਿਸੀਲ ਜਿਹੜਾ?
ਸਾਂਗਰੇ ਦੇ ਲਾਗੇ।
ਅੱਛਾ ਜੀ।
ਲਲਕਾਣਾ ਸਾਡਾ ਜ਼ਿਲ੍ਹਾ, ਅੱਗੇ ਸ਼ੇਖੂਪੁਰ ਸੀ।
ਜੀ, ਜੀ।
ਇਹ ਜ਼ਮੀਨ ਜਿਹੜੀ ਹੈ, ਇਹਦੇ ਨਾਲ ਰਲਦੀ ਕੋਈ ਸ਼ੈ ਨਹੀਂ। ਇਹ ਜ਼ਮੀਨ ਸਭ ਤੋਂ ਹਰ ਜ਼ਿਲ੍ਹੇ ਦੇ ਵਿੱਚੋਂ ਇਹ ਅੱਵਲ ਦਰਜਾ ਹੈ, ਪਹਿਲੇ ਨੰਬਰ ਤੇ। ਹਾਂ।
ਪਾਣੀ ਕਿੱਦਾਂ ਦਾ ਲੱਗਾ ਫਿਰ ਇੱਥੋਂ ਦਾ?
ਪਾਣੀ ਜੀ ਮੈਨੂੰ ਤਾਂ ਦੁੱਧ ਹੀ ਮੈਂ ਇਹਦਾ ਪੀ ਲਿਆ। ਹਾਂ।
ਠੀਕ ਹੈ।
ਮੈਂ ਇੱਕ ਗਲਾਸ ਵੱਧ ਪੀਤਾ।
ਠੀਕ ਹੈ।
ਤੇ ਮੈਂ ਅੱਲਾ ਅੱਗੇ ਦੁਆ ਕੀਤੀ ਵੀ ਵਾਹ ਓ ਮਾਲਕਾ, ਉਹ ਮੈਨੂੰ ਇਹ ਪਾਣੀ ਮੇਰੇ ਨਸੀਬਾਂ 'ਚ ਸੀ, ਮੈਂ ਆਣ ਕੇ ਪੀ ਲਿਆ। 80-90 ਸਾਲ ਬਾਅਦ ਮੈਂ ਆਇਆ।
ਸਭ ਕੁਝ ਮੈਂ ਵੇਖ ਕੇ ਬਹੁਤ ਬਾਪੂ ਜੀ ਖੁਸ਼ ਹੋਇਆ, ਕਿਉਂਕਿ ਅਸੀਂ ਪਹਿਲਾਂ ਇਹਨਾਂ ਨੂੰ ਮਿਲੇ ਹਾਂ। ਇਹ ਕਰਕੇ ਇਹਨਾਂ ਦੀ ਤਮੰਨਾ ਸੀ ਕਿ ਮੈਂ ਆਪਣੇ ਪਿੰਡ 'ਚ ਜਾਵਾਂ ਤੇ ਅਸੀਂ ਖਾਹਿਸ਼ ਰੱਖੀ ਵੀ ਬਾਪੂ ਜੀ ਤੁਹਾਨੂੰ ਜ਼ਰੂਰ ਖੜਾਂਗੇ। ਤੇ ਉਹ ਮਹਾਰਾਜ ਨੇ ਕਿਰਪਾ ਕੀਤੀ ਏ, ਇਹ ਸਾਡੇ ਪਿੰਡ ਆਏ ਨੇ, ਆਪਣੇ ਪਿੰਡ ਆਏ ਨੇ ਤੇ ਆਪਣੇ ਪਿੰਡ ਆਣ ਕੇ ਬਹੁਤ ਖੁਸ਼ ਹੋਏ ਨੇ।
ਤੁਸੀਂ ਪਹਿਲੀ ਵਾਰ ਕਿੱਥੇ ਮਿਲੇ ਸੀ?
ਅਸੀਂ ਨਨਕਾਣਾ ਸਾਹਿਬ ਮਿਲੇ ਸੀ ਇਹਨਾਂ ਨੂੰ।
ਠੀਕ ਹੈ।
ਉੱਥੇ ਸਾਨੂੰ ਮਿਲ ਕੇ ਨਾ ਬਹੁਤ ਇੱਜ਼ਤ ਮਾਣ ਦਿੱਤਾ ਇਹਨਾਂ, ਵਿਦ ਪਰਿਵਾਰ, ਇਕੱਲੇ ਨਹੀਂ, ਵਿਦ ਪਰਿਵਾਰ ਨੇ ਦਿੱਤਾ ਇੱਜ਼ਤ ਮਾਣ, ਤੇ ਅਸੀਂ ਵੀ ਪਰਿਵਾਰਾਂ ਸਮੇਤ ਹੀ ਇਹਨਾਂ ਦਾ ਇੱਜ਼ਤ ਮਾਣ ਕਰਨ ਡਏ ਹਾਂ।
ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ?
ਸਰਕਾਰਾਂ ਨੂੰ ਕਹਿੰਦੇ ਆ ਵੀ ਜਿਹੜੇ ਵਡੇਰੀ ਉਮਰ ਦੇ 60 ਸਾਲ ਤੋਂ ਉਤਾਂਹ ਨੇ, ਉਹਨਾਂ ਹੁਣ ਕਿਹੜੇ CID ਲੈ ਲੈਣੀ ਹੈ, ਉਹਨਾਂ ਤੇ ਆਮ ਜਾਣ ਦੇਣਾ, ਖੁੱਲ੍ਹੇਆਮ ਜਾਣ ਦੇਣਾ ਚਾਹੀਦਾ।
ਤੇ ਉਹ ਮੇਰੇ ਭਾਈ ਸਾਹਿਬ ਜਿਹੜੇ ਦੂਸਰੇ ਜਿਹੜੇ ਨੰਬਰਦਾਰ ਆ ਇਸ ਵੇਲੇ ਮੌਜੂਦਾ ਪਿੰਡ ਦੇ, ਉਹ ਗਏ ਪਾਕਿਸਤਾਨ ਤੇ ਉਹਨਾਂ ਨੂੰ ਇਹਨਾਂ ਦੇ ਸੱਜਣ ਮਿਲੇ। ਜਦੋਂ ਪੁੱਛਿਆ ਤੁਹਾਡਾ ਜ਼ਿਲ੍ਹਾ ਕਿਹੜਾ, ਉਹਨਾਂ ਕਿਹਾ ਜੀ ਗੁਰਦਾਸਪੁਰ।
ਗੁਰਦਾਸਪੁਰ 'ਚ ਕਿਹੜਾ? ਉਹਨਾਂ ਕਿਹਾ ਤਹਿਸੀਲ ਬਟਾਲਾ ਤੇ ਪਿੰਡ ਮਚਰਾਵਾਂ। ਜਦੋਂ ਇਹਨਾਂ ਦੇ ਕੰਨ 'ਚ ਆਵਾਜ਼ ਪਈ ਵੀ ਪਿੰਡ ਮਚਰਾਵਾਂ ਦੀ, ਇਹਨਾਂ ਨੇ ਤੇ ਉਹਨਾਂ ਨੂੰ ਮਤਲਬ ਜੱਫੀਆਂ ਪਾਈਆਂ ਤੇ ਮਿਲੇ ਤੇ ਮਤਲਬ ਜਾਣੀ ਕਿ ਜਿਵੇਂ ਪੁੱਤ ਭਤੀਜੇ ਮਿਲੇ ਹੁੰਦੇ ਆ। ਤੇ ਫਿਰ ਇਹਨਾਂ ਨਾਲ ਗੱਲਬਾਤ ਹੋਣ ਲੱਗ ਪਈ। ਫਿਰ ਇਹਨਾਂ ਨੇ ਸਾਨੂੰ ਕਿਹਾ ਵੀ ਕਿਸੇ ਤਰੀਕੇ ਨਾਲ ਨਾ ਮਤਲਬ ਜੇ ਤੁਸੀਂ ਮੈਨੂੰ ਮਚਰਾਵਾਂ ਵਿਖਾ ਦਿਓ ਤਾਂ ਸਮਝ ਲਓ ਮੇਰਾ ਹੱਜ ਹੋ ਜਾਊਗਾ, ਕਿਉਂਕਿ ਮੱਕਾ ਮਦੀਨਾ ਜਿਵੇਂ ਮੁਸਲਮਾਨ ਭਾਈਚਾਰੇ ਵਾਸਤੇ ਬੜਾ ਅਹਿਮੀਅਤ ਰੱਖਦਾ ਆ। ਤੇ ਆਂਦੇ ਵੀ ਸਾਡੇ ਵਾਸਤੇ ਮਚਰਾਵਾਂ ਹੱਜ ਆ ਦੇ ਬਰਾਬਰ ਆ। ਤੇ ਅਸੀਂ ਕੋਸ਼ਿਸ਼ ਨਿਰੰਤਰ ਜਾਰੀ ਰੱਖੀ। ਲਾਸਟ ਈਅਰ ਵੀ ਇਹਨਾਂ ਦਾ ਵੀਜ਼ਾ ਅਪਲਾਈ ਕੀਤਾ ਸੀ, ਪਰ ਕਿਸੇ ਕਾਰਨ ਨਾ ਵੀਜ਼ਾ ਲੱਗ ਸਕਿਆ। ਤੇ ਇਸ ਵਾਰੀ ਫਿਰ ਦੁਬਾਰਾ ਰੀਟਰਾਈ ਕੀਤੀ ਤੇ ਬਾਕੀ ਇਹਨਾਂ ਦਾ ਦਾਣਾ ਪਾਣੀ ਕਰਮਾਂ 'ਚ ਸੀਗਾ, ਤੁਹਾਡਾ ਸਾਰੇ ਸੱਜਣਾਂ ਦਾ ਮੇਲ ਮਿਲਾਪ ਹੋਣਾ ਸੀ ਤੇ ਇਹਨਾਂ ਨੂੰ ਐਰਕੀ ਸਰਕਾਰ ਨੇ ਵੀਜ਼ਾ ਦਿੱਤਾ।
ਜਦੋਂ ਪਿੰਡ ਪਹੁੰਚੇ ਨੇ, ਪਹਿਲੀ ਇਹਨਾਂ ਦੇ ਮੂੰਹੋਂ ਕਿਹੜੀ ਗੱਲ ਨਿਕਲੀ ਜਿਹੜੀ ਤੁਹਾਨੂੰ ਚੁਭੀ ਹੋਵੇ ਦਿਲ ਨੂੰ?
ਜਦੋਂ ਅਸੀਂ ਪਿੰਡ ਆਪਣੇ ਘਰ ਆਏ ਹਾਂ ਕੱਲ੍ਹ ਸ਼ਾਮੀ, ਤੇ ਅਸੀਂ ਰੋਡ 'ਤੇ ਕਾਰ ਖਿਲਾਰਤੀ ਤੇ ਸਭ ਤੋਂ ਪਹਿਲਾਂ ਜਦੋਂ ਬਾਪੂ ਕਾਰ 'ਚੋਂ ਉਤਰਿਆ, ਪੈਰ ਰੱਖਿਆ ਤੇ ਇਹਨੇ ਲਾ ਕੇ ਧਰਤੀ ਨੂੰ ਪੈਰ ਆਪਣੇ ਹੱਥ ਤੇ ਜਦੋਂ ਚੁੰਮਿਆ ਤੇ ਆਂਦਾ ਵੀ ਅੱਜ ਮੈਂ ਸਾਊਦੀ ਅਰਬ ਆਇਆ ਹਾਂ। ਤੇ then ਜਦੋਂ ਘਰ ਗਏ, ਇਹਨਾਂ ਨੂੰ ਪਾਣੀ ਦਿੱਤਾ ਤੇ ਮੈਂ ਕਿਹਾ ਲਓ ਬਜ਼ੁਰਗੋ, ਪਾਣੀ ਪੀ ਲਓ। ਕਹਿੰਦੇ ਯਾਰਾ ਕਹਿਣ ਨੂੰ ਤੇ ਪਾਣੀ ਆ, ਪਰ ਇਹ ਦੁੱਧ ਤੋਂ ਵੱਧ ਆ, ਵੀ ਮਚਰਾਵਾਂ ਦਾ ਜਿਹੜਾ ਪਾਣੀ ਵੀ ਮੈਨੂੰ ਦੁੱਧ ਵਰਗਾ ਲੱਗਦਾ ਆ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Daily Post Punjab Haryana Himachal ਤੇ ਮੈਂ ਤੁਹਾਡੇ ਨਾਲ ਹਰਮਨ ਕੁਲਾਰ। ਭਾਰਤ ਅਤੇ ਪਾਕਿਸਤਾਨ ਵਿਚਾਲੇ ਹਾਲਾਂਕਿ ਸਰਹੱਦ ਜ਼ਰੂਰ ਬਣ ਗਈ, ਪਰ ਦਿਲਾਂ ਦੇ ਵਿਚਾਲੇ ਸਰਹੱਦ ਨਹੀਂ ਬਣ ਪਾਈ। ਬਹੁਤ ਸਾਰੇ ਅਜਿਹੇ ਪੰਜਾਬੀ ਨੇ ਜੋ ਭਾਰਤ ਤੋਂ ਪਾਕਿਸਤਾਨ ਜਾਂਦੇ ਨੇ, ਪਾਕਿਸਤਾਨ ਤੋਂ ਭਾਰਤ ਦਾ ਅੱਜ ਵੀ ਰੁਖ ਕਰਦੇ ਨੇ ਆਪਣੀਆਂ ਯਾਦਾਂ ਨੂੰ ਤਾਜ਼ੀਆਂ ਕਰਨ ਦੇ ਲਈ। ਕੁਝ ਅਜਿਹੇ ਹੀ ਨੇ ਅਹਿਮਦ ਖੁਰਸ਼ੀਦ। 92 ਸਾਲਾਂ ਅਹਿਮਦ ਖੁਰਸ਼ੀਦ ਭਾਰਤ ਯਾਨੀ ਕਿ ਪੰਜਾਬ ਆਪਣੇ ਗੁਰਦਾਸਪੁਰ ਦੇ ਵਿੱਚ ਮਚਰਾਏ ਪਿੰਡ ਵਾਪਸ ਆਏ ਨੇ ਆਪਣੇ ਬਚਪਨ ਦੀਆਂ ਯਾਦਾਂ ਸਾਂਝੀਆਂ ਕਰਨ ਦੇ ਲਈ। ਤੇ 77 ਸਾਲ ਬਾਅਦ ਇਹ ਆਏ ਨੇ। ਉਦੋਂ ਸਿਰਫ ਮਹਿਜ਼ ਇਹ 16 ਸਾਲਾਂ ਦੇ ਸੀਗੇ ਜਦੋਂ ਇਹ ਗੁਰਦਾਸਪੁਰ ਤੋਂ ਉੱਧਰ ਉਹਨਾਂ ਨੂੰ ਜਾਣਾ ਪਿਆ ਵੰਡ ਦੇ ਦੌਰਾਨ, ਪਰ ਦਿਲਾਂ ਦੇ ਵਿੱਚ ਵੰਡ ਨਹੀਂ ਪਈ। ਅੱਜ ਵੀ ਜਦੋਂ ਉਹ ਦੋਸਤਾਂ ਦੇ ਨਾਲ ਮਿਲ ਰਹੇ ਨੇ, ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦੀਆਂ ਅੱਖਾਂ ਕਿੱਦਾਂ ਭਰੀਆਂ ਹੋਈਆਂ ਨੇ। ਸੋ ਜਿਹੜੀਆਂ ਯਾਦਾਂ ਨੇ, ਉਹ ਜਿਹੜੀਆਂ ਮੋਹ ਦੀਆਂ ਤੰਦਾਂ ਨੇ, ਉਹ ਨਹੀਂ ਟੁੱਟੀਆਂ। ਸੋ ਜਿਹੜੀਆਂ ਯਾਦਾਂ ਨੇ ਕਿਵੇਂ ਅੱਖਾਂ 'ਚੋਂ ਹੰਝੂ ਬਣ ਕੇ ਛਲਕ ਰਹੀਆਂ ਨੇ ਤੇ ਖੁਸ਼ੀ ਵੀ ਹੋ ਰਹੀ ਹੈ, ਖੁਸ਼ੀ ਦਾ ਪ੍ਰਗਟਾਵਾ ਵੀ ਕਰ ਰਹੇ ਨੇ। ਪੂਰੇ ਪਿੰਡ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਸ਼ਨ ਦਾ ਮਾਹੌਲ ਹੈ। ਤੇ ਜਦੋਂ ਪਾਣੀ ਵੀ ਉਹ ਪੀਂਦੇ ਨੇ ਤੇ ਉਹ ਕਹਿੰਦੇ ਨੇ ਕਿ ਇਹ ਪਾਣੀ ਵੀ ਉਹਨਾਂ ਦੇ ਲਈ ਦੁੱਧ ਤੋਂ ਘੱਟ ਨਹੀਂ ਹੈ, ਦੁੱਧ ਵਰਗਾ ਹੈ, ਯਾਨੀ ਕਿ ਅੰਮ੍ਰਿਤ ਵਰਗਾ ਹੈ, ਕਿਉਂਕਿ ਅੱਜ ਉਹ ਆਪਣੀ ਮਾਂ ਕੋਲ ਆਏ ਨੇ, ਮਾਂ ਦੀ ਧਰਤੀ ਤੇ ਵਾਪਸ ਆਏ ਨੇ ਤੇ ਉਹ ਮਾਂ ਦੀ ਨਿੱਘੀ ਗੋਦੀ ਵਰਗਾ ਉਹਨਾਂ ਨੂੰ ਮਹਿਸੂਸ ਹੁੰਦਾ ਹੈ। ਸੋ Daily Post Punjab Haryana Himachal ਇਹ ਅਪੀਲ ਕਰਦਾ ਹੈ ਕਿ ਵੱਧ ਤੋਂ ਵੱਧ ਖੁੱਲ੍ਹੇ ਦਿਲ ਦੇ ਨਾਲ ਪਾਕਿਸਤਾਨ ਸਰਕਾਰ ਨੂੰ ਵੀਜ਼ਾ ਦੇਣਾ ਚਾਹੀਦਾ ਹੈ, ਤਾਂ ਕਿ ਜਿਹੜੇ ਅਜਿਹੇ ਪੰਜਾਬੀ ਨੇ ਕਿਤੇ ਨਾ ਕਿਤੇ ਜਿਹੜਾ ਆਪਣਾ ਉਹਨਾਂ ਦਾ ਬਚਪਨ ਹੈ ਪੰਜਾਬ ਦੀਆਂ ਗਲੀਆਂ ਦੇ ਵਿੱਚ ਉਦੋਂ ਗੁਆਚ ਗਿਆ ਸੀ ਤੇ ਉਹਨਾਂ ਨੂੰ ਜਾਣਾ ਪਿਆ ਸੀ, ਤੇ ਉਹ ਮੁੜ ਇੱਦਾਂ ਹੀ ਆ ਕੇ ਆਪਣੀਆਂ ਯਾਦਾਂ ਤਾਜ਼ੀਆਂ ਕਰ ਸਕਣ ਤੇ ਜਿਹੜੀ ਇੱਕ ਏਕਤਾ ਦੀ ਮਿਸਾਲ ਹੁੰਦੀ ਹੈ, ਉਹ ਇਸੇ ਤਰ੍ਹਾਂ ਹੀ ਉਹ ਪੈਦਾ ਕਰਦੇ ਰਹਿਣ।
ਹਾਂ, ਤੇ ਮੈਂ ਪਿੰਡ 'ਚ ਪਹੁੰਚ ਗਿਆ।
ਹਾਂ।
ਹਾਂ।
ਕਿੰਨੀ ਕੁ ਖੁਸ਼ੀ ਹੋਈ?
ਤੇ ਬਹੁਤ ਖੁਸ਼ੀ ਹੋਈ ਆ।
ਹਾਂ।
ਸਾਰਾ ਪਿੰਡ ਹੀ ਖੁਸ਼ ਵਾ। ਤੇ ਮੇਰਾ ਵੀ ਖੁਸ਼, ਮੈਂ ਵੀ ਖੁਸ਼ ਹਾਂ। ਹਾਂ, ਮੈਂ ਧਰਤੀ ਵੇਖ ਲਈ। ਹਾਂ, ਚੌਂਕ ਵੇਖਣਾ ਸੀ, ਇਹ ਵੀ ਵੇਖ ਲਿਆ। ਆਹ ਖਾਨਕਾਹ ਵੇਖਣੀ ਸੀ, ਉਹ ਵੀ ਵੇਖ ਲਈ। ਹਾਂ, ਅੱਗੋਂ ਮੈਂ ਹੁਣ ਇੱਧਰ ਨੂੰ ਜਾਣਾ।
ਘਰ ਆਪਣੇ? ਹਾਂ। ਆਪਣੇ ਘਰ ਜਾਣਾ?
ਹਾਂ।
ਓਕੇ, ਓਕੇ, ਲے ਕੇ ਚੱਲਦੇ ਆਂ।
ਕਹਿੰਦੇ ਕੌਡੀ ਖੇਡਦੇ ਰਹੇ ਹੋ?
ਕਬੱਡੀ, ਘੋਲ, ਵੱਟਾ, ਦੌੜ। 12 ਮੀਲ ਮੈਂ ਜਾ ਭੱਜਦਾ ਸੀ ਇੱਥੋਂ। ਬਟਾਲਿਓਂ ਹੋ ਕੇ 12 ਮੀਲਾਂ ਦੇ ਵਿੱਚ ਫਿਰ ਮੈਂ ਸਾਹ ਲੈਂਦਾ ਸੀ। ਫਿਰ ਮੈਂ ਆਣ ਕੇ ਨਾਸ਼ਤਾ ਕਰਦਾ ਸੀ।
ਆਪਣਾ ਪਿੱਛੇ ਕਿਹੜਾ ਪਿੰਡ ਆ ਜੀ ਪਾਕਿਸਤਾਨ 'ਚ?
ਪਾਕਿਸਤਾਨ 'ਚ?
ਹਾਂ।
ਭਲੇਰ।
ਤਹਿਸੀਲ ਜਿਹੜਾ?
ਸਾਂਗਰੇ ਦੇ ਲਾਗੇ।
ਅੱਛਾ ਜੀ।
ਨਨਕਾਣਾ ਸਾਡਾ ਜ਼ਿਲ੍ਹਾ, ਅੱਗੇ ਸ਼ੇਖੂਪੁਰ ਸੀ।
ਜੀ, ਜੀ।
ਇਹ ਜ਼ਮੀਨ ਜਿਹੜੀ ਹੈ, ਇਹਦੇ ਨਾਲ ਰਲਦੀ ਕੋਈ ਸ਼ੈ ਨਹੀਂ। ਇਹ ਜ਼ਮੀਨ ਸਭ ਤੋਂ ਹਰ ਜ਼ਿਲ੍ਹੇ ਦੇ ਵਿੱਚੋਂ ਇਹ ਅੱਵਲ ਦਰਜਾ ਹੈ। ਪਹਿਲੇ ਨੰਬਰ ਤੇ। ਹਾਂ।
ਪਾਣੀ ਕਿੱਦਾਂ ਦਾ ਲੱਗਾ ਫਿਰ ਇੱਥੋਂ ਦਾ?
ਪਾਣੀ ਜੀ ਮੈਨੂੰ ਤਾਂ ਦੁੱਧ ਹੀ ਮੈਂ ਇਹਦਾ ਪੀ ਲਿਆ। ਹਾਂ।
ਠੀਕ ਹੈ।
ਮੈਂ ਇੱਕ ਗਲਾਸ ਵੱਧ ਪੀਤਾ।
ਠੀਕ ਹੈ।
ਤੇ ਮੈਂ ਅੱਲਾ ਅੱਗੇ ਦੁਆ ਕੀਤੀ ਵੀ ਵਾਹ ਓ ਮਾਲਕਾ, ਉਹ ਮੈਨੂੰ ਇਹ ਪਾਣੀ ਮੇਰੇ ਨਸੀਬਾਂ 'ਚ ਸੀ, ਮੈਂ ਆਣ ਕੇ ਪੀ ਲਿਆ। 80-90 ਸਾਲ ਬਾਅਦ ਮੈਂ ਆਇਆ।
ਸਭ ਕੁਝ ਮੈਂ ਵੇਖ ਕੇ ਬਹੁਤ ਬਾਪੂ ਜੀ ਖੁਸ਼ ਹੋਇਆ, ਕਿਉਂਕਿ ਅਸੀਂ ਪਹਿਲਾਂ ਇਹਨਾਂ ਨੂੰ ਮਿਲੇ ਹਾਂ। ਇਹ ਕਰਕੇ ਇਹਨਾਂ ਦੀ ਤਮੰਨਾ ਸੀ ਕਿ ਮੈਂ ਆਪਣੇ ਪਿੰਡ 'ਚ ਜਾਵਾਂ ਤੇ ਅਸੀਂ ਖਾਹਿਸ਼ ਰੱਖੀ ਵੀ ਬਾਪੂ ਜੀ ਤੁਹਾਨੂੰ ਜ਼ਰੂਰ ਖੜਾਂਗੇ। ਤੇ ਉਹ ਮਹਾਰਾਜ ਨੇ ਕਿਰਪਾ ਕੀਤੀ ਏ, ਇਹ ਸਾਡੇ ਪਿੰਡ ਆਏ ਨੇ, ਆਪਣੇ ਪਿੰਡ ਆਏ ਨੇ ਤੇ ਆਪਣੇ ਪਿੰਡ ਆਣ ਕੇ ਬਹੁਤ ਖੁਸ਼ ਹੋਏ ਨੇ।
ਤੁਸੀਂ ਪਹਿਲੀ ਵਾਰ ਕਿੱਥੇ ਮਿਲੇ ਸੀ?
ਅਸੀਂ ਨਨਕਾਣਾ ਸਾਹਿਬ ਮਿਲੇ ਸੀ ਇਹਨਾਂ ਨੂੰ।
ਠੀਕ ਹੈ।
ਉੱਥੇ ਸਾਨੂੰ ਮਿਲ ਕੇ ਨਾ ਬਹੁਤ ਇੱਜ਼ਤ ਮਾਣ ਦਿੱਤਾ ਇਹਨਾਂ, ਵਿਦ ਪਰਿਵਾਰ, ਇਕੱਲੇ ਨਹੀਂ, ਵਿਦ ਪਰਿਵਾਰ ਨੇ ਦਿੱਤਾ ਇੱਜ਼ਤ ਮਾਣ, ਤੇ ਅਸੀਂ ਵੀ ਪਰਿਵਾਰਾਂ ਸਮੇਤ ਹੀ ਇਹਨਾਂ ਦਾ ਇੱਜ਼ਤ ਮਾਣ ਕਰਨ ਡਏ ਹਾਂ।
ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ?
ਸਰਕਾਰਾਂ ਨੂੰ ਕਹਿੰਦੇ ਆ ਵੀ ਜਿਹੜੇ ਵਡੇਰੀ ਉਮਰ ਦੇ 60 ਸਾਲ ਤੋਂ ਉਤਾਂਹ ਨੇ, ਉਹਨਾਂ ਹੁਣ ਕਿਹੜੇ ਕੋਈ CID ਲੈ ਲੈਣੀ ਹੈ, ਉਹਨਾਂ ਤੇ ਆਮ ਜਾਣ ਦੇਣਾ, ਖੁੱਲ੍ਹੇਆਮ ਜਾਣ ਦੇਣਾ ਚਾਹੀਦਾ।
ਤੇ ਉਹ ਮੇਰੇ ਭਾਈ ਸਾਹਿਬ ਜਿਹੜੇ ਦੂਸਰੇ ਜਿਹੜੇ ਨੰਬਰਦਾਰ ਆ ਇਸ ਵੇਲੇ ਮੌਜੂਦਾ ਪਿੰਡ ਦੇ, ਉਹ ਗਏ ਪਾਕਿਸਤਾਨ ਤੇ ਉਹਨਾਂ ਨੂੰ ਇਹਨਾਂ ਦੇ ਸੱਜਣ ਮਿਲੇ। ਜਦੋਂ ਪੁੱਛਿਆ ਤੁਹਾਡਾ ਜ਼ਿਲ੍ਹਾ ਕਿਹੜਾ, ਉਹਨਾਂ ਕਿਹਾ ਜੀ ਗੁਰਦਾਸਪੁਰ। ਗੁਰਦਾਸਪੁਰ 'ਚ ਕਿਹੜਾ? ਉਹਨਾਂ ਕਿਹਾ ਤਹਿਸੀਲ ਬਟਾਲਾ ਤੇ ਪਿੰਡ ਮਚਰਾਵਾਂ। ਜਦੋਂ ਇਹਨਾਂ ਦੇ ਕੰਨ 'ਚ ਆਵਾਜ਼ ਪਈ ਵੀ ਪਿੰਡ ਮਚਰਾਵਾਂ ਦੀ, ਇਹਨਾਂ ਨੇ ਤੇ ਉਹਨਾਂ ਨੂੰ ਮਤਲਬ ਜੱਫੀਆਂ ਪਾਈਆਂ ਤੇ ਮਿਲੇ ਤੇ ਮਤਲਬ ਜਾਣੀ ਕਿ ਜਿਵੇਂ ਪੁੱਤ ਭਤੀਜੇ ਮਿਲੇ ਹੁੰਦੇ ਆ। ਤੇ ਫਿਰ ਇਹਨਾਂ ਨਾਲ ਗੱਲਬਾਤ ਹੋਣ ਲੱਗ ਪਈ। ਫਿਰ ਇਹਨਾਂ ਨੇ ਸਾਨੂੰ ਕਿਹਾ ਵੀ ਕਿਸੇ ਤਰੀਕੇ ਨਾਲ ਨਾ, ਮਤਲਬ ਜੇ ਤੁਸੀਂ ਮੈਨੂੰ ਮਚਰਾਵਾਂ ਵਿਖਾ ਦਿਓ ਤਾਂ ਸਮਝ ਲਓ ਮੇਰਾ ਹੱਜ ਹੋ ਜਾਊਗਾ, ਕਿਉਂਕਿ ਮੱਕਾ ਮਦੀਨਾ ਜਿਵੇਂ ਮੁਸਲਮਾਨ ਭਾਈਚਾਰੇ ਵਾਸਤੇ ਬੜਾ ਅਹਿਮੀਅਤ ਰੱਖਦਾ ਆ। ਤੇ ਆਂਹਦੇ ਵੀ ਸਾਡੇ ਵਾਸਤੇ ਮਚਰਾਵਾਂ ਹੱਜ ਦੇ ਬਰਾਬਰ ਆ।
ਤੇ ਅਸੀਂ ਕੋਸ਼ਿਸ਼ ਨਿਰੰਤਰ ਜਾਰੀ ਰੱਖੀ। ਲਾਸਟ ਈਅਰ ਵੀ ਇਹਨਾਂ ਦਾ ਵੀਜ਼ਾ ਅਪਲਾਈ ਕੀਤਾ ਸੀ, ਪਰ ਕਿਸੇ ਕਾਰਨ ਨਾ ਵੀਜ਼ਾ ਲੱਗ ਸਕਿਆ ਤੇ ਇਸ ਵਾਰੀ ਫਿਰ ਦੁਬਾਰਾ ਰੀਟਰਾਈ ਕੀਤੀ ਤੇ ਬਾਕੀ ਇਹਨਾਂ ਦਾ ਦਾਣਾ ਪਾਣੀ ਕਰਮਾਂ 'ਚ ਸੀਗਾ। ਤੁਹਾਡਾ ਸਾਰੇ ਸੱਜਣਾਂ ਦਾ ਮੇਲ ਮਿਲਾਪ ਹੋਣਾ ਸੀ ਤੇ ਇਹਨਾਂ ਨੂੰ ਐਰਕੀ ਸਰਕਾਰ ਨੇ ਵੀਜ਼ਾ ਦਿੱਤਾ।
ਜਦੋਂ ਪਿੰਡ ਪਹੁੰਚੇ ਨੇ, ਪਹਿਲੀ ਇਹਨਾਂ ਦੇ ਮੂੰਹੋਂ ਕਿਹੜੀ ਗੱਲ ਨਿਕਲੀ ਜਿਹੜੀ ਤੁਹਾਨੂੰ ਚੁਭੀ ਹੋਵੇ ਦਿਲ ਨੂੰ?
ਜਦੋਂ ਅਸੀਂ ਪਿੰਡ ਆਪਣੇ ਘਰ ਆਏ ਹਾਂ ਕੱਲ੍ਹ ਸ਼ਾਮੀ, ਤੇ ਅਸੀਂ ਰੋਡ 'ਤੇ ਕਾਰ ਖਿਲਾਰਤੀ ਤੇ ਸਭ ਤੋਂ ਪਹਿਲਾਂ ਜਦੋਂ ਬਾਪੂ ਕਾਰ 'ਚੋਂ ਉਤਰਿਆ, ਪੈਰ ਰੱਖਿਆ ਤੇ ਇਹਨੇ ਲਾ ਕੇ ਧਰਤੀ ਨੂੰ ਪੈਰ ਆਪਣੇ ਹੱਥ ਤੇ ਜਦੋਂ ਚੁੰਮਿਆ ਤੇ ਆਂਦਾ ਵੀ ਅੱਜ ਮੈਂ ਸਾਊਦੀ ਅਰਬ ਆਇਆ ਹਾਂ। ਤੇ then ਜਦੋਂ ਘਰ ਗਏ, ਇਹਨਾਂ ਨੂੰ ਪਾਣੀ ਦਿੱਤਾ ਤੇ ਮੈਂ ਕਿਹਾ, ਲਓ ਬਜ਼ੁਰਗੋ, ਪਾਣੀ ਪੀ ਲਓ। ਕਹਿੰਦੇ, ਯਾਰਾ, ਕਹਿਣ ਨੂੰ ਤੇ ਪਾਣੀ ਆ, ਪਰ ਇਹ ਦੁੱਧ ਤੋਂ ਵੱਧ ਆ, ਵੀ ਮਚਰਾਵਾਂ ਦਾ ਜਿਹੜਾ ਪਾਣੀ ਵੀ ਮੈਨੂੰ ਦੁੱਧ ਵਰਗਾ ਲੱਗਦਾ ਆ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Daily Post Punjab Haryana Himachal ਤੇ ਮੈਂ ਤੁਹਾਡੇ ਨਾਲ ਹਰਮਨ ਕੁਲਾਰ। ਭਾਰਤ ਅਤੇ ਪਾਕਿਸਤਾਨ ਵਿਚਾਲੇ ਹਾਲਾਂਕਿ ਸਰਹੱਦ ਜ਼ਰੂਰ ਬਣ ਗਈ, ਪਰ ਦਿਲਾਂ ਦੇ ਵਿਚਾਲੇ ਸਰਹੱਦ ਨਹੀਂ ਬਣ ਪਾਈ। ਬਹੁਤ ਸਾਰੇ ਅਜਿਹੇ ਪੰਜਾਬੀ ਨੇ ਜੋ ਭਾਰਤ ਤੋਂ ਪਾਕਿਸਤਾਨ ਜਾਂਦੇ ਨੇ, ਪਾਕਿਸਤਾਨ ਤੋਂ ਭਾਰਤ ਦਾ ਅੱਜ ਵੀ ਰੁਖ ਕਰਦੇ ਨੇ ਆਪਣੀਆਂ ਯਾਦਾਂ ਨੂੰ ਤਾਜ਼ੀਆਂ ਕਰਨ ਦੇ ਲਈ। ਕੁਝ ਅਜਿਹੇ ਹੀ ਨੇ ਅਹਿਮਦ ਖੁਰਸ਼ੀਦ। 92 ਸਾਲਾਂ ਅਹਿਮਦ ਖੁਰਸ਼ੀਦ ਭਾਰਤ ਯਾਨੀ ਕਿ ਪੰਜਾਬ ਆਪਣੇ ਗੁਰਦਾਸਪੁਰ ਦੇ ਵਿੱਚ ਮਚਰਾਏ ਪਿੰਡ ਵਾਪਸ ਆਏ ਨੇ ਆਪਣੇ ਬਚਪਨ ਦੀਆਂ ਯਾਦਾਂ ਸਾਂਝੀਆਂ ਕਰਨ ਦੇ ਲਈ ਤੇ 77 ਸਾਲ ਬਾਅਦ ਇਹ ਆਏ ਨੇ। ਉਦੋਂ ਸਿਰਫ ਮਹਿਜ਼ ਇਹ 16 ਸਾਲਾਂ ਦੇ ਸੀਗੇ ਜਦੋਂ ਇਹ ਗੁਰਦਾਸਪੁਰ ਤੋਂ ਉੱਧਰ ਉਹਨਾਂ ਨੂੰ ਜਾਣਾ ਪਿਆ ਵੰਡ ਦੇ ਦੌਰਾਨ, ਪਰ ਦਿਲਾਂ ਦੇ ਵਿੱਚ ਵੰਡ ਨਹੀਂ ਪਈ। ਅੱਜ ਵੀ ਜਦੋਂ ਉਹ ਦੋਸਤਾਂ ਦੇ ਨਾਲ ਮਿਲ ਰਹੇ ਨੇ, ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦੀਆਂ ਅੱਖਾਂ ਕਿੱਦਾਂ ਭਰੀਆਂ ਹੋਈਆਂ ਨੇ। ਸੋ ਜਿਹੜੀਆਂ ਯਾਦਾਂ ਨੇ, ਉਹ ਜਿਹੜੀਆਂ ਮੋਹ ਦੀਆਂ ਤੰਦਾਂ ਨੇ, ਉਹ ਨਹੀਂ ਟੁੱਟੀਆਂ। ਸੋ ਜਿਹੜੀਆਂ ਯਾਦਾਂ ਨੇ ਕਿਵੇਂ ਅੱਖਾਂ 'ਚੋਂ ਹੰਝੂ ਬਣ ਕੇ ਛਲਕ ਰਹੀਆਂ ਨੇ ਤੇ ਖੁਸ਼ੀ ਵੀ ਹੋ ਰਹੀ ਹੈ, ਖੁਸ਼ੀ ਦਾ ਪ੍ਰਗਟਾਵਾ ਵੀ ਕਰ ਰਹੇ ਨੇ। ਪੂਰੇ ਪਿੰਡ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਸ਼ਨ ਦਾ ਮਾਹੌਲ ਹੈ ਤੇ ਜਦੋਂ ਪਾਣੀ ਵੀ ਉਹ ਪੀਂਦੇ ਨੇ ਤੇ ਉਹ ਕਹਿੰਦੇ ਨੇ ਕਿ ਇਹ ਪਾਣੀ ਵੀ ਉਹਨਾਂ ਦੇ ਲਈ ਦੁੱਧ ਤੋਂ ਘੱਟ ਨਹੀਂ ਹੈ, ਦੁੱਧ ਵਰਗਾ, ਯਾਨੀ ਕਿ ਅੰਮ੍ਰਿਤ ਵਰਗਾ ਹੈ, ਕਿਉਂਕਿ ਅੱਜ ਉਹ ਆਪਣੀ ਮਾਂ ਕੋਲ ਆਏ ਨੇ, ਮਾਂ ਦੀ ਧਰਤੀ ਤੇ ਵਾਪਸ ਆਏ ਨੇ ਤੇ ਉਹ ਮਾਂ ਦੀ ਨਿੱਘੀ ਗੋਦੀ ਵਰਗਾ ਉਹਨਾਂ ਨੂੰ ਮਹਿਸੂਸ ਹੁੰਦਾ ਹੈ। ਸੋ Daily Post Punjab Haryana Himachal ਇਹ ਅਪੀਲ ਕਰਦਾ ਹੈ ਕਿ ਵੱਧ ਤੋਂ ਵੱਧ ਖੁੱਲ੍ਹੇ ਦਿਲ ਦੇ ਨਾਲ ਪਾਕਿਸਤਾਨ ਸਰਕਾਰ ਨੂੰ ਵੀਜ਼ਾ ਦੇਣਾ ਚਾਹੀਦਾ ਹੈ ਤਾਂ ਕਿ ਜਿਹੜੇ ਅਜਿਹੇ ਪੰਜਾਬੀ ਨੇ ਕਿਤੇ ਨਾ ਕਿਤੇ ਜਿਹੜਾ ਆਪਣਾ ਉਹਨਾਂ ਦਾ ਬਚਪਨ ਹੈ ਪੰਜਾਬ ਦੀਆਂ ਗਲੀਆਂ ਦੇ ਵਿੱਚ ਉਦੋਂ ਗੁਆਚ ਗਿਆ ਸੀ ਤੇ ਉਹਨਾਂ ਨੂੰ ਜਾਣਾ ਪਿਆ ਸੀ, ਤੇ ਉਹ ਮੁੜ ਐਦਾਂ ਹੀ ਆ ਕੇ ਆਪਣੀਆਂ ਯਾਦਾਂ ਤਾਜ਼ੀਆਂ ਕਰ ਸਕਣ ਤੇ ਜਿਹੜੀ ਇੱਕ ਏਕਤਾ ਦੀ ਮਿਸਾਲ ਹੁੰਦੀ ਹੈ ਉਹ ਇਸੇ ਤਰ੍ਹਾਂ ਹੀ ਉਹ ਪੈਦਾ ਕਰਦੇ ਰਹਿਣ।
ਹਾਂ, ਤੇ ਮੈਂ ਪਿੰਡ 'ਚ ਪਹੁੰਚ ਗਿਆ।
ਹਾਂ। ਕਿੰਨੀ ਕੁ ਖੁਸ਼ੀ ਹੋਈ?
ਤੇ ਬਹੁਤ ਖੁਸ਼ੀ ਹੋਈ ਆ। ਸਾਰਾ ਪਿੰਡ ਹੀ ਖੁਸ਼ ਵਾ। ਤੇ ਮੇਰਾ ਵੀ ਖੁਸ਼, ਮੈਂ ਵੀ ਖੁਸ਼ ਹਾਂ। ਹਾਂ, ਮੈਂ ਧਰਤੀ ਵੇਖ ਲਈ। ਹਾਂ, ਚੌਂਕ ਵੇਖਣਾ ਸੀ, ਇਹ ਵੀ ਵੇਖ ਲਿਆ। ਆਹ ਖਾਨਕਾਹ ਵੇਖਣੀ ਸੀ, ਉਹ ਵੀ ਵੇਖ ਲਈ। ਹਾਂ, ਅੱਗੋਂ ਮੈਂ ਹੁਣ ایدھر نوں جانا۔
گھر اپنے؟ اپنے گھر جانا؟
ہاں۔
اوکے، اوکے، لے کے چلدے آں۔
کہندے کوڈی کھیڈدے رہے او؟
کوڈی، گھول، وٹا، دوڑ۔ 12 میل میں جا بھجدا سی ایتھوں۔ بٹالیوں ਹੋ ਕੇ 12 ਮੀਲਾਂ ਦੇ ਵਿੱਚ ਫੇਰ ਮੈਂ ਸਾਹ ਲੈਂਦਾ ਸੀ। ਫੇਰ ਮੈਂ ਆਣ ਕੇ ਨਾਸ਼ਤਾ ਕਰਦਾ ਸੀ।
ਆਪਣਾ ਪਿੱਛੇ ਕਿਹੜਾ ਪਿੰਡ ਆ ਜੀ ਪਾਕਿਸਤਾਨ 'ਚ?
ਪਾਕਿਸਤਾਨ 'ਚ?
ਹਾਂ।
ਭਲੇਰ।
ਤਹਿਸੀਲ ਜਿਹੜਾ?
ਸਾਂਗਰੇ ਦੇ ਲਾਗੇ।
ਅੱਛਾ ਜੀ।
ਲਲਕਾਣਾ ਸਾਡਾ ਜ਼ਿਲ੍ਹਾ, ਅੱਗੇ ਸ਼ੇਖੂਪੁਰ ਸੀ।
ਜੀ, ਜੀ।
ਇਹ ਜ਼ਮੀਨ ਜਿਹੜੀ ਐ, ਇਹਦੇ ਨਾਲ ਰਲਦੀ ਕੋਈ ਸ਼ੈ ਨਹੀਂ। ਇਹ ਜ਼ਮੀਨ ਸਭ ਤੋਂ ਹਰ ਜ਼ਿਲ੍ਹੇ ਦੇ ਵਿੱਚੋਂ ਇਹ ਅੱਵਲ ਦਰਜਾ ਐ, ਪਹਿਲੇ ਨੰਬਰ ਤੇ। ਹਾਂ।
ਪਾਣੀ ਕਿੱਦਾਂ ਦਾ ਲੱਗਾ ਫੇਰ ਇੱਥੋਂ ਦਾ?
ਪਾਣੀ ਜੀ ਮੈਨੂੰ ਤਾਂ ਦੁੱਧ ਈ ਮੈਂ ਤਾਂ ਪੀ ਲਿਆ। ਹਾਂ।
ਠੀਕ ਐ।
ਮੈਂ ਤਾਂ ਇੱਕ ਗਲਾਸ ਵੱਧ ਪੀਤਾ।
ਠੀਕ ਐ।
ਤੇ ਮੈਂ ਅੱਲਾ ਅੱਗੇ ਦੁਆ ਕੀਤੀ ਵੀ ਵਾਹ ਓ ਮਾਲਕਾ, ਉਹ ਮੈਨੂੰ ਇਹ ਪਾਣੀ ਮੇਰੇ ਨਸੀਬਾਂ 'ਚ ਸੀ, ਮੈਂ ਆਣ ਕੇ ਪੀ ਲਿਆ। 80-90 ਸਾਲ ਬਾਅਦ ਮੈਂ ਆਇਆ।
ਸਭ ਕੁਝ ਮੈਂ ਵੇਖ ਕੇ ਬਹੁਤ ਬਾਪੂ ਜੀ ਖੁਸ਼ ਹੋਇਆ, ਕਿਉਂਕਿ ਅਸੀਂ ਪਹਿਲਾਂ ਇਹਨਾਂ ਨੂੰ ਮਿਲੇ ਹਾਂ। ਇਹ ਕਰਕੇ ਇਹਨਾਂ ਦੀ ਤਮੰਨਾ ਸੀ ਕਿ ਮੈਂ ਆਪਣੇ ਪਿੰਡ 'ਚ ਜਾਵਾਂ ਤੇ ਅਸੀਂ ਖਾਹਿਸ਼ ਰੱਖੀ ਵੀ ਬਾਪੂ ਜੀ ਤੁਹਾਨੂੰ ਜ਼ਰੂਰ ਖੜਾਂਗੇ। ਤੇ ਉਹ ਮਹਾਰਾਜ ਨੇ ਕਿਰਪਾ ਕੀਤੀ ਏ, ਇਹ ਸਾਡੇ ਪਿੰਡ ਆਏ ਨੇ, ਆਪਣੇ ਪਿੰਡ ਆਏ ਨੇ ਤੇ ਆਪਣੇ ਪਿੰਡ ਆਣ ਕੇ ਬਹੁਤ ਖੁਸ਼ ਹੋਏ ਨੇ।
ਤੁਸੀਂ ਪਹਿਲੀ ਵਾਰ ਕਿੱਥੇ ਮਿਲੇ ਸੀ?
ਅਸੀਂ ਨਨਕਾਣਾ ਸਾਹਿਬ ਮਿਲੇ ਸੀ ਇਹਨਾਂ ਨੂੰ।
ਠੀਕ ਐ।
ਉੱਥੇ ਸਾਨੂੰ ਮਿਲ ਕੇ ਨਾ ਬਹੁਤ ਇੱਜ਼ਤ ਮਾਣ ਦਿੱਤਾ ਇਹਨਾਂ, ਵਿਦ ਪਰਿਵਾਰ, ਇਕੱਲੇ ਨਹੀਂ, ਵਿਦ ਪਰਿਵਾਰ ਨੇ ਦਿੱਤਾ ਇੱਜ਼ਤ ਮਾਣ, ਤੇ ਅਸੀਂ ਵੀ ਪਰਿਵਾਰਾਂ ਸਮੇਤ ਹੀ ਇਹਨਾਂ ਦਾ ਇੱਜ਼ਤ ਮਾਣ ਕਰਨ ਡਏ ਹਾਂ।
ਕੀ ਕਹਿਣਾ ਚਾਹੁੰਦੇ ਆ ਸਰਕਾਰਾਂ ਨੂੰ?
ਸਰਕਾਰਾਂ ਨੂੰ ਕਹਿੰਦੇ ਆ ਵੀ ਜਿਹੜੇ ਵਡੇਰੀ ਉਮਰ ਦੇ 60 ਸਾਲ ਤੋਂ ਉਤਾਂਹ ਨੇ, ਉਹਨਾਂ ਹੁਣ ਕਿਹੜੇ CID ਲੈ ਲੈਣੀ ਏ, ਉਹਨਾਂ ਤੇ ਆਮ ਜਾਣ ਦੇਣਾ, ਖੁੱਲ੍ਹੇਆਮ ਜਾਣ ਦੇਣਾ ਚਾਹੀਦਾ।
ਤੇ ਉਹ ਮੇਰੇ ਭਾਈ ਸਾਹਿਬ ਜਿਹੜੇ ਦੂਸਰੇ ਜਿਹੜੇ ਨੰਬਰਦਾਰ ਆ ਇਸ ਵੇਲੇ ਮੌਜੂਦਾ ਪਿੰਡ ਦੇ, ਉਹ ਗਏ ਪਾਕਿਸਤਾਨ ਤੇ ਉਹਨਾਂ ਨੂੰ ਇਹਨਾਂ ਦੇ ਸੱਜਣ ਮਿਲੇ। ਜਦੋਂ ਪੁੱਛਿਆ ਤੁਹਾਡਾ ਜ਼ਿਲ੍ਹਾ ਕਿਹੜਾ, ਉਹਨਾਂ ਕਿਹਾ ਜੀ ਗੁਰਦਾਸਪੁਰ। ਗੁਰਦਾਸਪੁਰ 'ਚ ਕਿਹੜਾ? ਉਹਨਾਂ ਕਿਹਾ ਤਹਿਸੀਲ ਬਟਾਲਾ ਤੇ ਪਿੰਡ ਮਚਰਾਵਾਂ। ਜਦੋਂ ਇਹਨਾਂ ਦੇ ਕੰਨ 'ਚ ਆਵਾਜ਼ ਪਈ ਵੀ ਪਿੰਡ ਮਚਰਾਵਾਂ ਦੀ, ਇਹਨਾਂ ਨੇ ਤੇ ਉਹਨਾਂ ਨੂੰ ਮਤਲਬ ਜੱਫੀਆਂ ਪਾਈਆਂ ਤੇ ਮਿਲੇ ਤੇ ਮਤਲਬ ਜਾਣੀ ਕਿ ਜਿਵੇਂ ਪੁੱਤ ਭਤੀਜੇ ਮਿਲੇ ਹੁੰਦੇ ਆ। ਤੇ ਫਿਰ ਇਹਨਾਂ ਨਾਲ ਗੱਲਬਾਤ ਹੋਣ ਲੱਗ ਪਈ। ਫਿਰ ਇਹਨਾਂ ਨੇ ਸਾਨੂੰ ਕਿਹਾ ਵੀ ਕਿਸੇ ਤਰੀਕੇ ਨਾਲ ਨਾ, ਮਤਲਬ ਜੇ ਤੁਸੀਂ ਮੈਨੂੰ ਮਚਰਾਵਾਂ ਵਿਖਾ ਦਿਓ ਤਾਂ ਸਮਝ ਲਓ ਮੇਰਾ ਹੱਜ ਹੋ ਜਾਊਗਾ, ਕਿਉਂਕਿ ਮੱਕਾ ਮਦੀਨਾ ਜਿਵੇਂ ਮੁਸਲਮਾਨ ਭਾਈਚਾਰੇ ਵਾਸਤੇ ਬੜਾ ਅਹਿਮੀਅਤ ਰੱਖਦਾ ਆ। ਤੇ ਆਂਹਦੇ ਵੀ ਸਾਡੇ ਵਾਸਤੇ ਮਚਰਾਵਾਂ ਹੱਜ ਦੇ ਬਰਾਬਰ ਆ। ਤੇ ਅਸੀਂ ਕੋਸ਼ਿਸ਼ ਨਿਰੰਤਰ ਜਾਰੀ ਰੱਖੀ। ਲਾਸਟ ਈਅਰ ਵੀ ਇਹਨਾਂ ਦਾ ਵੀਜ਼ਾ ਅਪਲਾਈ ਕੀਤਾ ਸੀ, ਪਰ ਕਿਸੇ ਕਾਰਨ ਨਾ ਵੀਜ਼ਾ ਲੱਗ ਸਕਿਆ। ਤੇ ਇਸ ਵਾਰੀ ਫਿਰ ਦੁਬਾਰਾ ਰੀਟਰਾਈ ਕੀਤੀ ਤੇ ਬਾਕੀ ਇਹਨਾਂ ਦਾ ਦਾਣਾ ਪਾਣੀ ਕਰਮਾਂ 'ਚ ਸੀਗਾ, ਤੁਹਾਡਾ ਸਾਰੇ ਸੱਜਣਾਂ ਦਾ ਮੇਲ ਮਿਲਾਪ ਹੋਣਾ ਸੀ ਤੇ ਇਹਨਾਂ ਨੂੰ ਐਰਕੀ ਸਰਕਾਰ ਨੇ ਵੀਜ਼ਾ ਦਿੱਤਾ।
ਜਦੋਂ ਪਿੰਡ ਪਹੁੰਚੇ ਨੇ, ਪਹਿਲੀ ਇਹਨਾਂ ਦੇ ਮੂੰਹੋਂ ਕਿਹੜੀ ਗੱਲ ਨਿਕਲੀ ਜਿਹੜੀ ਤੁਹਾਨੂੰ ਚੁਭੀ ਹੋਵੇ ਦਿਲ ਨੂੰ?
ਜਦੋਂ ਅਸੀਂ ਪਿੰਡ ਆਪਣੇ ਘਰ ਆਏ ਆਂ ਕੱਲ੍ਹ ਸ਼ਾਮੀਂ, ਤੇ ਅਸੀਂ ਰੋਡ ਤੇ ਕਾਰ ਖਿਲਾਰਤੀ ਤੇ ਸਭ ਤੋਂ ਪਹਿਲਾਂ ਜਦੋਂ ਬਾਪੂ ਕਾਰ 'ਚੋਂ ਉਤਰਿਆ, ਪੈਰ ਰੱਖਿਆ ਤੇ ਇਹਨੇ ਲਾ ਕੇ ਧਰਤੀ ਨੂੰ ਪੈਰ ਆਪਣੇ ਹੱਥ ਤੇ ਜਦੋਂ ਚੁੰਮਿਆ ਤੇ ਆਂਹਦਾ ਵੀ ਅੱਜ ਮੈਂ ਸਾਊਦੀ ਅਰਬ ਆਇਆ ਆਂ। ਤੇ